ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸਫਰੇ ਜ਼ਿੰਦਗੀ ਤੇ। ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਹੈ ਜੀ ਚੌਵੀ ਅਗਸਤ, ਦਿਨ ਹੈ ਸ਼ਨੀਵਾਰ, ਤੇ ਅੱਜ ਆਪਾਂ ਰਾਮਨਵਮੀ ਕਹਿ ਰਹੇ ਨੇ ਜੀ ਵੀ ਮੰਗਲਵਾਰ ਦੀ ਹੈ। ਸਾਡੇ ਇੱਥੇ ਪਿੰਡ 'ਚ ਰਿਵਾਜ ਹੈ ਵੀ ਥੋੜ੍ਹੀਆਂ ਕੁ ਸੇਵੀਆਂ ਇੱਕ ਪੇੜੀ ਕਰਨ ਵੀ ਆਹ ਤੌੜੀ ਮੁੱਧੀ ਮਾਰ ਕੇ ਬਣਾਉਂਦੇ ਨੇ। ਉਸ ਤੋਂ ਬਾਅਦ ਤਾਂ ਜੀ ਆਪਾਂ ਖਾਣ ਲੱਗ ਜਾਂਦੇ, ਦੂਜੇ ਮਸ਼ੀਨ ਤੋਂ ਵਟਵਾ ਲੈਂਦੇ ਹੁੰਦੇ ਹਾਂ। ਤਾਂ ਜੀ ਅੱਜ ਮੈਂ ਸੋਚਿਆ ਚਲੋ ਜਿਹੋ ਜਿਹੀਆਂ ਵੀ ਆਉਂਦੀਆਂ ਨੇ ਜੀ, ਤੁਹਾਨੂੰ ਪਤਾ ਇੰਨੇ ਆਪਾਂ ਪਰਫੈਕਟ ਨਹੀਂ ਹੈਗੇ, ਪਰ ਚਲੋ ਮੱਥਾ ਟੇਕਣ ਜੋਗੀਆਂ ਆਪਾਂ ਫਿਰ ਵੀ ਬਣਾ ਲਾਂਗੇ, ਹੈ ਨਾ, ਪੇੜੀ ਕੁ। ਤੇ ਮੈਂ ਕਦੇ ਬਣਾਈਆਂ ਨਹੀਂ ਸੀ, ਬਸ ਹੁਣ ਹੌਲੀ ਹੌਲੀ ਆਪੇ ਤਜਰਬਾ ਆ ਗਿਆ। ਕਹਿੰਦੇ ਹੁੰਦੇ ਨੇ ਜਿਹਾ ਜਿਹਾ ਵੀ ਚਲੋ ਐਂ ਮੱਥਾ ਟੇਕਣ ਜੋਗਾ ਤਾਂ ਕਰ ਹੀ ਲੈਂਦੇ ਆ, ਰਾੜਾ ਵੀੜਾ ਕਹਿੰਦੇ ਹੁੰਦੇ ਨੇ। ਤੇ ਇੱਥੇ ਤੌੜੀ ਮੁੱਧੀ ਮਾਰ ਹੋ ਗਿਆ ਸੀ। ਤੇ ਵੈਸੇ ਮੇਰੇ ਤੋਂ ਜ਼ਿਆਦਾਤਰ ਇੱਕ ਹੱਥ ਨਾਲ ਵੱਟੀਆਂ ਜਾਂਦੀਆਂ ਨੇ, ਦੋ ਨਾਲ ਮੈਂ ਕੋਸ਼ਿਸ਼ ਕਰਦੀ ਹਾਂ ਪਰ ਟੁੱਟੀ ਜਾਂਦੀਆਂ ਨੇ ਮੇਰੇ। ਕਿਸੇ ਨੂੰ ਕਹਿਣ ਨਾਲੋਂ ਜੀ ਆਪਦਾ ਕੰਮ ਭਾਵੇਂ ਜਿਹੋ ਜਿਹਾ ਵੀ ਹੈ ਨਾ, ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ। ਤੇ ਬਾਕੀ ਬਹੁਤ ਪਿੰਡਾਂ 'ਚ ਰਿਵਾਜ ਹੈ ਜੀ ਤੌੜੀ ਮੁੱਧੀ ਮਾਰਨ ਦਾ। ਆਪਾਂ ਪਰਲੇ ਹੱਥ ਨਾਲ ਵੀ ਵੱਟਾਂਗੇ ਜੀ, ਉਧਰਲੀ ਸਾਈਡ ਤੋਂ ਦਿਖਾ ਦਿਓ। ਤੇ ਆਪਾਂ ਜੀ ਸੱਜੇ ਹੱਥ ਨਾਲ ਹੀ ਵੱਟਾਂਗੇ ਕਿਉਂਕਿ ਮੇਰੇ ਤੋਂ ਦੋ ਹੱਥ ਨਹੀਂ ਚੱਲਦੇ। ਚਲੋ ਆਪਾਂ ਆਪਦੇ ਮੱਥੇ ਜੋਗੀਆਂ ਆਪਦੇ ਹੱਥਾਂ ਨਾਲ ਕਰ ਲਾਂਗੇ, ਹਨਾ। ਤੇ ਨਾਗ ਪੰਚਮੀ ਜੀ ਦੇਖੋ, ਹਨਾ, ਨਾਗ ਨੌਮੀ ਹੈ, ਰਾਮ ਨੌਮੀ ਕਹਿੰਦੇ ਨੇ ਜਿਹੜੀ ਨੂੰ, ਹਨਾ, ਨਾਗ ਪੰਚਮੀ ਹੈ ਨਾ, ਇਹ ਆਪਣੀ ਸਾਲ ਬਾਅਦ ਆਉਂਦੀ ਹੈ ਜੀ। ਆਪਣੇ ਸਾਰੇ ਪਿੰਡਾਂ ਦੇ ਵਿੱਚ ਗੁੱਗੇ ਬਾਬੇ ਦਾ, ਹਨਾ, ਸਥਾਨ ਬਣਿਆ ਹੋਇਆ, ਉੱਥੇ ਸਾਰੇ ਮੱਥਾ ਟੇਕਦੇ ਨੇ। ਕਿਸੇ ਦਾ ਕਿਸੇ ਚੀਜ਼ ਨਾਲ ਟਿਕਦਾ ਜੀ, ਆਪਣੇ ਇੱਥੇ ਸੇਵੀਆਂ ਨਾਲ ਟਿਕਦਾ, ਕੱਚੀਆਂ ਨਾਲ। ਉਸ ਤੋਂ ਬਾਅਦ ਹੀ ਜਦੋਂ ਆਪਾਂ ਕੇਰ ਤੌੜੀ ਧਰ ਕੇ ਮੁੱਧੀ ਮਾਰ ਲਈ, ਉਸ ਤੋਂ ਬਾਅਦ ਹੀ ਆਪਾਂ ਨਾ ਮਤਲਬ ਮਸ਼ੀਨ ਨਾਲ ਸੇਵੀਆਂ ਵਟਾਉਂਦੇ ਹਾਂ ਜੀ, ਉਸ ਤੋਂ ਪਹਿਲਾਂ ਨਹੀਂ ਵਟਾਉਂਦੇ ਕਿਉਂਕਿ ਓਨਾ ਟਾਈਮ ਇੰਤਜ਼ਾਰ ਕਰਨਾ ਪੈਂਦਾ। ਬਾਕੀ ਸੇਵੀਆਂ ਤਾਂ ਜੀ ਹਜੇ ਮਹੀਨੇ ਕੁ ਤੱਕ ਵਟਾਵਾਂਗੇ ਕਿਉਂਕਿ ਤੁਹਾਨੂੰ ਪਤਾ ਹੈ ਦਿਨ ਨੇ ਜਿਹੜੇ ਹੁਣ ਬਾਰਿਸ਼ ਦੇ ਚੱਲ ਰਹੇ ਨੇ, ਉਹ ਨਹੀਂ ਸੁੱਕਦੀਆਂ। ਇਹ ਤਾਂ ਜੀ ਆਪਾਂ ਨੂੰ ਹੁਣ ਮੱਥੇ ਕਰਕੇ ਦੇਖੋ ਸਾਰਾ ਕੁਛ ਕਰਨਾ ਪੈਂਦਾ ਹੈ ਨਾ। ਤੇ ਪਹਿਲਾਂ ਮੈਨੂੰ ਜਮਾਂ ਨਹੀਂ ਆਉਂਦੀਆਂ ਸੀ ਜੀ, ਹੁਣ ਤਾਂ ਬਹੁਤ ਫਰਕ ਪੈ ਗਿਆ, ਹੁਣ ਤਾਂ ਕਹਿ ਰਹੇ ਵੀ ਕਰ ਹੀ ਲੈਂਦੇ ਹਾਂ। ਕਿਸੇ ਦੇ ਹਾੜੇ ਕੱਢਣ ਨਾਲੋਂ ਜੀ ਆਪਦਾ ਕੰਮ ਆਪ ਹੀ। ਇੱਕ ਹੱਥ ਨਾਲ ਤਾਂ ਮੇਰੇ ਤੋਂ ਵੱਟੀਆਂ ਜਾਂਦੀਆਂ ਨੇ ਜੀ, ਠੀਕ ਹੈ ਨਾ, ਕਿਤੋਂ ਮੋਟੀ ਵੀ ਹੋ ਜਾਂਦੀ ਹੈ, ਕਿਤੋਂ ਪਤਲੀ ਵੀ, ਪਰ ਕੋਸ਼ਿਸ਼ ਕਰੀਦੀ ਹੈ ਵੀ ਚਲੋ ਤੇ ਬਾਕੀ ਆਪਾਂ ਇੱਧਰ ਪੀੜ੍ਹੀ ਦੇ ਉੱਤੇ ਜੀ ਉਹ ਕਰ ਲਏ ਸੀ, ਸੂਟ ਦੇ ਉਹ ਬੰਨ੍ਹ ਲਈਆਂ ਸੀ, ਕੀ ਕਹਿੰਦੇ ਹੁੰਦੇ ਨੇ, ਰੱਸੀਆਂ ਜੀਆਂ, ਤੇ ਉਹਦੇ ਉੱਤੇ ਪਾਈ ਜਾਂਦੇ ਹਾਂ। ਹੁਣ ਆਪਾਂ ਉਰੇ ਲਵੇ ਬੈਠੇ ਕਰਕੇ ਮੈਂ ਪਾ ਦਿੰਦੀ ਹਾਂ, ਫਿਰ ਇਹਨਾਂ ਨੂੰ ਚੱਕ ਕੇ ਆਪਾਂ ਧੁੱਪ 'ਚ ਰੱਖ ਦਾਂਗੇ ਬਾਹਰ ਮੰਜੇ ਤੇ। ਫਿਰ ਐਵੇਂ ਆਪਾਂ ਨੂੰ ਮਤਲਬ ਕਿ ਹੁਣ ਵਾਰ-ਵਾਰ ਬਾਹਰ ਨਹੀਂ ਜਾਣਾ ਪਊਗਾ। ਚਲੋ ਜੀ, ਕੋਸ਼ਿਸ਼ ਤਾਂ ਕਰਾਂਗੇ ਆਪਾਂ ਹਨਾ ਵੀ ਮੱਥੇ ਜੋਗੀਆਂ ਵਧੀਆ ਹੋ ਜਾਣ। ਵੈਸੇ ਤਾਂ ਜੀ ਅੱਜ ਮੇਰੇ ਕੋਲ ਕੱਪੜੇ ਪਏ ਸੀ ਸਿਲਾਈ ਵਾਲੇ, ਪਹਿਲਾਂ ਉਹ ਕੱਟੇ ਨੇ ਹਨਾ, ਉਹ ਵੀ ਬਣਾਉਣੇ ਨੇਗੇ। ਫਿਰ ਮੈਂ ਕਿਹਾ ਚਲੋ ਪਹਿਲਾਂ ਇਹ ਬਣਾ ਦਈਏ ਵੀ ਫਿਰ ਸੁੱਕ ਜਾਣਗੀਆਂ ਚੰਗੀ ਤਰ੍ਹਾਂ, ਕਿਉਂਕਿ ਕੁਛ ਕੱਲ੍ਹ ਨੂੰ ਸੰਡੇ ਹੈ ਜੀ, ਫਿਰ ਬੱਚਾ ਤੁਹਾਨੂੰ ਪਤਾ ਹੈ ਨਾ ਸੰਡੇ ਵਾਲੇ ਦਿਨ ਘਰੇ ਹੁੰਦਾ, ਤਾਂ ਕਦੇ ਕੁਛ ਦੇ ਦਿਓ ਮੰਮਾ ਖਾਣ ਨੂੰ, ਕੰਮ ਨਹੀਂ ਕਰਨ ਦਿੰਦਾ ਜੀ ਆਪਾਂ ਨੂੰ। ਤਾਂ ਮੈਂ ਸੋਚਿਆ ਵੀ ਸਿਲਾਈ ਦਾ ਤਾਂ ਚੱਲ ਮੈਂ ਬਹਿ ਜਾਊਂਗੀ ਕੇਰਾਂ ਮਸ਼ੀਨ 'ਤੇ, ਫਿਰ ਉਹ ਲੱਗਦਾ ਨਹੀਂ ਲਵੇ ਵੀ ਇਹ ਚੀਜ਼ ਉਹਨੂੰ ਮੈਜਿਕ ਟਾਈਪ ਲੱਗਦੀ ਹੈ, ਕਿਉਂਕਿ ਬੱਚਿਆਂ ਲਈ ਆਪਾਂ ਇਹ ਕਦੇ ਕਦੇ ਕਰਦੇ ਹਾਂ, ਉਹ ਦੇਖਦੇ ਨੇ ਹਨਾ, ਫਿਰ ਵਿੱਚ ਫਸੀ ਜਾਂਦਾ ਜੀ, ਫਿਰ ਆਪਾਂ ਨੂੰ ਤੰਗ ਕਰਦਾ। ਇਸ ਕਰਕੇ ਅੱਜ ਮੈਂ ਕਿਹਾ ਮੈਂ ਪਹਿਲਾਂ ਸੇਵੀਆਂ ਦੀ ਪੇੜੀ ਪਾ ਦਾਂ ਜੀ ਆਪਾਂ। ਦੇਖੋ ਮੱਥਾ ਟੇਕਣਾ ਵੀ ਜ਼ਰੂਰੀ ਹੈ, ਆਪਣੇ ਰੀਤੀ ਰਿਵਾਜ ਨੇ ਜਿਹੜੇ ਪਿੰਡਾਂ ਦੇ, ਆਪਾਂ ਨਹੀਂ ਛੱਡ ਸਕਦੇ। ਤੇ ਇਹ ਪਿੰਡਾਂ ਦੇ ਰੀਤੀ ਰਿਵਾਜ ਨੇ ਦੇਖੋ ਹਨਾ, ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਨੇ। ਹਰੇਕ ਸੋਚਦਾ ਵੀ ਆਪਾਂ ਬੱਚਿਆਂ ਦੀ ਹਨਾ ਸੁੱਖ ਸ਼ਾਂਤੀ ਲਈ ਆਪਦਿਆਂ ਲਈ ਜੋ ਹੈ ਹਨਾ ਕਰੀਏ, ਪਿੰਡ ਦੇ ਵਿੱਚ ਸਭ ਲੋਕ ਕਰਦੇ ਨੇ। ਤੇ ਜਦੋਂ ਜੀ ਆਪਣੀ ਇਹ ਧਾਰਮਿਕ ਸਥਾਨ ਬਣੇ ਹੋਏ ਨੇ ਦੇਖੋ ਹਨਾ, ਕਹਿੰਦੇ ਹੁੰਦੇ ਨੇ ਤਾਂ ਆਪਾਂ ਨੂੰ ਪੂਜਣੇ ਵੀ ਪੈਂਦੇ ਨੇ। ਬਾਕੀ ਜੀ ਥੋੜ੍ਹੇ ਕੁ ਦਿਨ ਹੋ ਗਏ ਆਪਣੇ ਹਨਾ ਕਿਚਨ 'ਚ ਕਹਿੰਦੇ ਹੁੰਦੇ ਨੇ ਇਹ ਗੁੱਗਾ ਬੱਗਾ ਆ ਗਿਆ ਸੀ, ਤਾਂ ਉਸ ਦਿਨ ਦਾ ਮੈਨੂੰ ਵਾਹਵਾ ਡਰ ਜਿਹਾ ਹੋਇਆ ਪਿਆ, ਨਾਲੇ ਪਤਾ ਨਹੀਂ ਪਾਈਪਾਂ ਰਾਹੀਂ ਆ ਗਿਆ ਜੀ, ਸਮਝ ਤੋਂ ਬਾਹਰ ਹੈ ਵੀ ਅੰਦਰ ਕਿਵੇਂ ਆ ਗਿਆ। ਮੈਂ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕੀਤੀ ਜੀ, ਕੋਸ਼ਿਸ਼ ਕਰੂੰਗੀ, ਇੱਕ ਤਾਂ ਟਾਈਮ ਨਹੀਂ ਲੱਗਦਾ ਜੀ ਸਟਿਚਿੰਗ ਦਾ ਵੀ, ਤੇ ਕੁਛ ਤਾਂ ਜੀ ਆਪਣਾ ਸਟਿਚਿੰਗ ਦਾ ਕੰਮ ਹੋ ਜਾਂਦਾ ਹੈ ਨਾ, ਕੁਛ ਘਰ ਦੇ ਕੰਮ ਕਾਜ ਹੋ ਜਾਂਦੇ ਨੇਗੇ, ਫਿਰ ਆਪਾਂ ਨੂੰ ਤੁਹਾਨੂੰ ਪਤਾ ਰੈਸਟ ਕਰਨ ਦਾ ਵੀ ਟਾਈਮ ਨਹੀਂ ਲੱਗਦਾ ਕਈ ਵਾਰ ਤਾਂ, ਕਿਉਂਕਿ ਇੰਨਾ ਹਾਈ ਪ੍ਰੈਸ਼ਰ ਰਹਿੰਦਾ ਕੰਮ ਦਾ। ਬੱਚਾ ਛੋਟਾ ਜੀ, ਸਵੇਰੇ ਉਹਦੀ ਸਾਰਾ ਦੋ ਘੰਟੇ ਤਾਂ ਉਹਨੂੰ ਸਕੂਲ ਜਾਣ ਤੋਂ ਪਹਿਲਾਂ ਉਹਦੇ ਖਾਣਾ ਬਣਾਉਣਾ, ਉਹਨੂੰ ਰੈਡੀ ਕਰਨਾ ਹੈ ਨਾ, ਉਸ ਟਾਈਮ ਹੀ ਆਪਣੇ ਡੰਗਰ ਪਸ਼ੂ ਦਾ ਕੰਮ ਹੁੰਦਾ ਜੀ, ਚੁੱਲ੍ਹੇ ਦਾ ਵੀ ਤੁਹਾਨੂੰ ਪਤਾ ਹਾਈ ਪ੍ਰੈਸ਼ਰ 'ਚ ਹੀ ਕੰਮ ਚੱਲਦਾ। ਕਾਫੀ ਦਿਨ ਹੋ ਗਏ ਮੈਨੂੰ ਵੀ ਲਗਾਤਾਰ ਮਾਈਗ੍ਰੇਨ ਦੀ ਗੋਲੀ ਲੈਣੀ ਹੈ ਜੀ, ਕਿਉਂਕਿ ਮਾਈਗ੍ਰੇਨ ਦੀ ਬਹੁਤ ਹੋਈ ਪਈ ਹੈ ਸ਼ਿਕਾਇਤ ਜੀ, ਪ੍ਰੈਸ਼ਰ ਬਹੁਤ ਹੈ ਕੰਮਾਂ ਦਾ। ਬਾਕੀ ਤੁਹਾਨੂੰ ਪਤਾ ਹੀ ਜਿਉਂਦੇ ਜੀ ਨੂੰ ਤਾਂ ਹੈ ਨਾ ਸਾਰੇ ਰਾਹ ਦੀਆਂ ਟੈਨਸ਼ਨਾਂ ਵੀ ਨੇ, ਕੰਮ ਕਾਜ ਵੀ ਨੇ, ਸਭ ਕੁਛ ਕਰਨਾ ਪੈਂਦਾ ਜੀ। ਕਹਿੰਦੇ ਹੁੰਦੇ ਨੇ ਜਿਉਂਦਿਆਂ ਦੇ ਸਾਰੇ ਕੰਮ ਨੇ ਹੈ ਨਾ, ਜਿਹੜੇ ਛੱਡ ਗਏ ਉਹਨਾਂ ਦਾ ਕੋਈ ਵੀ ਕੰਮ ਨਹੀਂ। ਤਾਂ ਇਸ ਕਰਕੇ ਜ਼ਿੰਦਗੀ ਹੈ ਸੰਘਰਸ਼ ਭਰੀ ਹੈ, ਚੱਲਦੇ ਰਹਿਣਾ ਚਾਹੀਦਾ।
ਤੇ ਬਾਕੀ ਜੇ ਤੁਹਾਨੂੰ ਮੇਰੀਆਂ ਨਾ ਵੀਡੀਓਜ਼ ਵਧੀਆ ਲੱਗਦੀ ਆ ਹਨਾ, ਤਾਂ ਮੈਨੂੰ ਮੋਟੀਵੇਟ ਕਰਿਆ ਕਰੋ ਵੀ ਤਾਂ ਮੈਂ ਹੁਣ ਕਾਫੀ ਦਿਨ ਹੋ ਗਏ ਜੀ ਮੇਰੇ ਤੋਂ ਬਲੌਗ ਨਹੀਂ ਪਾਇਆ ਗਿਆ, ਕਿਉਂਕਿ ਟਾਈਮ ਹੀ ਨਹੀਂ ਲੱਗਦਾ। ਬਸ ਮੇਨ ਦਿੱਕਤ ਟਾਈਮ ਦੀ ਹੈ, ਕਿਉਂਕਿ ਬਲੌਗ ਬਣਾਉਣ ਲਈ ਆਪਾਂ ਨੂੰ ਬਹੁਤ ਸ਼ਾਂਤੀ 'ਚ ਕੰਮ ਕਰਨਾ ਪੈਂਦਾ ਹੈ, ਟਾਈਮਿੰਗ ਘੱਟ ਹੁੰਦੀ ਹੈ ਸੁਬਾਹ ਹੀ, ਕਿਉਂਕਿ ਡੇਲੀ ਰੂਟੀਨ ਹੀ ਸ਼ੇਅਰ ਕਰਨੀ ਹੁੰਦੀ ਹੈ ਜੀ ਆਪਾਂ ਤਾਂ ਪਿੰਡ ਵਾਲਿਆਂ ਨੇ ਹਨਾ, ਤੇ ਉਹੀ ਬਸ ਟਾਈਮ ਨਹੀਂ ਲੱਗਦਾ। ਜਿਸ ਦਿਨ ਵੀ ਪੈਂਦਾ ਜੀ, ਤੁਸੀਂ ਮੇਰੇ ਬਲੌਗ ਨੂੰ ਪਿਆਰ ਦਿਆ ਕਰੋ ਤੇ ਮੈਨੂੰ ਦੱਸਿਆ ਕਰੋ, ਫਿਰ ਮੈਂ ਨਵੀਆਂ ਨਵੀਆਂ, ਦੇਖੋ ਤੁਹਾਡੇ ਹੌਸਲੇ ਨਾਲ ਹੀ ਮੈਂ ਮੰਨ ਲਓ ਵੀ ਇੱਕ ਸੌ ਮੇਰੇ ਪੰਜ ਸਬਸਕ੍ਰਾਈਬਰ ਹੋ ਗਏ ਨੇ। ਤੇ ਮੈਂ ਸੋਚਦੀ ਹਾਂ ਵੀ ਦੇਖੋ ਨਾ ਕਾਫੀ ਇੰਨੇ, ਚਲੋ ਥੋ ਕਹਿੰਦੇ ਬੂੰਦ ਬੂੰਦ ਨਾਲ ਹੀ ਦਰਿਆ ਭਰਦੇ ਨੇ ਹਨਾ, ਵੀ ਚਲੋ ਆਪਣੇ ਇੰਨੇ ਸਬਸਕ੍ਰਾਈਬਰ ਹੋਏ, ਆਪਾਂ ਨੂੰ ਕੁਛ ਤਾਂ ਪਤਾ ਲੱਗਿਆ ਨਾ ਵੀ ਆਪਣਾ ਲੋਕ ਅੱਗੇ ਬਹੁਤ ਪਿਆਰ ਕਰਦੇ ਨੇ ਹਨਾ ਲੋਕ। ਤੇ ਜੇਕਰ ਤੁਸੀਂ ਮੈਨੂੰ ਕਮੈਂਟ ਕਰਕੇ ਹਨਾ ਲਾਈਕ ਸ਼ੇਅਰ ਵੱਧ ਤੋਂ ਵੱਧ ਸਪੋਰਟ ਕਰੋਗੇ ਤਾਂ ਮੈਨੂੰ ਹੌਸਲਾ ਮਿਲੂਗਾ ਜੀ, ਤੇ ਤੁਸੀਂ ਵੀ ਮੇਰੇ ਮਤਲਬ ਬਲੌਗ ਦੇਖਣ ਲਈ ਕਾਹਲੇ ਹੁੰਦੇ ਹੋ। ਤੇ ਭੈਣਾਂ ਭਰਾਵਾਂ ਦੇ ਪਿਆਰ ਨਾਲ ਹੀ ਕਹਿੰਦੇ ਹੁੰਦੇ ਨੇ ਹਨਾ ਜੀ, ਕਈ ਵਾਰ ਆਪਾਂ ਅਜਿਹੀਆਂ ਬੁਲੰਦੀਆਂ ਤੇ ਪਹੁੰਚ ਜਾਂਦੇ ਜਿੱਥੇ ਆਪਾਂ ਸੋਚਿਆ ਵੀ ਨਹੀਂ ਹੁੰਦਾ। ਚਲੋ ਜੀ ਵਾਹਿਗੁਰੂ ਹੈ ਹਨਾ, ਕਦੇ ਦੇਰ ਕਦੇ ਸਵੇਰ, ਕਦੇ ਤਾਂ ਪਰਮਾਤਮਾ ਸੁੱਖ ਦੇ ਦਿਨ ਲੈ ਕੇ ਆਉਂਦਾ।